ਮੇਰੀ 14 ਸਾਲ ਦੀ ਬੇਟੀ ਹੈ ਜੀ। ਉਹਦੇ ਨਾਲ ਬਲਾਤਕਾਰ ਹੋਇਆ ਜੀ। ਉਹਦੀ ਮੰਨ ਲਓ ਬਹੁਤ ਵੱਡੇ ਵੱਡੇ ਬੰਦੇ ਨਾਲ ਇਹ ਸੈਕਸ ਰੈਕਟ ਦੇ ਵਿੱਚ ਹੈਗੇ ਨੇ ਜੀ। ਸਨੈਪਚੈਟ ਤੇ ਆਈਡੀਆਂ ਉਡੀਆਂ ਬਣਾਉਂਦੇ ਆ ਜੀ। ਨਿੱਕੇ ਨਿੱਕੇ ਬੱਚਿਆਂ ਇਹ ਵੱਡੇ ਵੱਡੇ ਲੋਕਾਂ ਕੋਲੇ ਪੇਸ਼ ਕਰਦੀ ਆ। ਮੈਂ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਕਰਦਾਗਾ ਕਿ ਇਸ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ। ਜੋ ਕੋਈ ਵੀ ਦੋਸ਼ੀ ਆ ਉਸ ਨੂੰ ਬਖਸ਼ਿਆ ਨਾ ਜਾਵੇ। ਪਰ ਇਹ 20 21 ਦਿਨਾਂ ਦੀ ਗੱਲ ਹੈ ਜੀ 21 ਦਿਨ ਹੋ ਗਏ ਤੇ ਮੰਨ ਲਓ ਇੱਕ ਹਫਤਾ ਹੋ ਗਿਆ ਅੱਜ ਸਾਨੂੰ 8 ਦਿਨ ਹੋ ਗਏ ਜੀ ਪੁਲਿਸ ਕੋਲੇ ਢੇੜੇ ਮਾਰ ਦੇਣ ਸਰ ਮੇਰੀ 14 ਸਾਲ ਦੀ ਬੇਟੀ ਹੈ ਜੀ ਉਹਦੇ ਨਾਲ ਬਲਾਤਕਾਰ ਹੋਇਆ ਜੀ ਤੇ ਸਾਡੀ ਗਲੀ ਦੇ ਵਿੱਚ ਇੱਕ ਬੀਨਾ ਰਾਣੀ ਆ ਜੋ ਮੰਨ ਲਓ ਇਹ ਸਾਰੇ ਕਾਤਨ ਦੇ ਨੂੰ ਅੰਜਾਮ ਦਿੰਦੀ ਆ ਉਹਦੀ ਮੰਨ ਲਓ ਬਹੁਤ ਵੱਡੇ ਵੱਡੇ ਬੰਦੇ ਨਾਲ ਇਹ ਸੈਕਸ ਰੈਕਟ ਦੇ ਵਿੱਚ ਹੈਗੇ ਨੇ ਜੀ ਸਨੈਪਚੈਟ ਤੇ ਆਈਡੀਆਂ ਉਡੀਆਂ ਬਣਾਉਂਦੇ ਆ ਜੀ ਨਿੱਕੇ ਨਿੱਕੇ ਬੱਚਿਆਂ ਐ ਵੱਡੇ ਵੱਡੇ ਲੋਕਾਂ ਕੋਲੇ ਪੇਸ਼ ਕਰਦੀ ਆ ਜਿੰਨਾ ਤੋਂ ਇਹ ਮੋਤਾ ਰੁਪਇਆ ਵਸੂਲ ਕਰਦੀ ਆ ਇਹ ਸੈਕਸ ਰੈਕਟ ਦੇ ਵਿੱਚ ਬਹੁਤ ਜ਼ਿਆਦੇ ਲੋਕ ਹੈਗੇ ਨੇ ਇਨਵੋਲਵ ਮੈਂ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਕਰਦਾਗਾ ਕਿ ਇਸ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਜੋ ਕੋਈ ਵੀ ਦੋਸ਼ੀ ਆ ਉਸ ਨੂੰ ਬਖਸ਼ਿਆ ਨਾ ਜਾਵੇ ਤੁਹਾਡੀ ਬੱਚੀ ਨਾਲ ਕਦੋਂ ਬਲਾਤਕਾਰ ਹੋਇਆ ਤੇ ਕਦੋਂ ਤੁਸੀਂ ਪੁਲਿਸ ਨੂੰ ਇਹਦੀ ਸ਼ਿਕਾਇਤ ਦਿੱਤੀ ਥੋਣੀ ਸੰਭਾਉਣ ਸਰ ਇਹ 20 21 ਦਿਨਾਂ ਦੀ ਗੱਲ ਹੈ ਜੀ 20 21 ਦਿਨ ਹੋ ਗਏ ਤੇ ਮੰਨ ਲਓ ਇੱਕ ਹਫਤਾ ਹੋ ਗਿਆ ਅੱਜ ਸਾਨੂੰ 8 ਦਿਨ ਹੋ ਗਏ ਜੀ ਪੁਲਿਸ ਕੋਲੇ ਜਿਹੜੇ ਮਾਰਦਿਆਂ ਪੁਲਿਸ ਨੇ ਸਾਨੂੰ ਕੋਈ ਸੁਣਵਾਈ ਨਹੀਂ ਕੀਤੀ ਰੋਜ਼ ਆਉਂਦੇ ਆ ਬਿਠਾ ਕੇ ਮੋੜ ਦਿੰਦੇ ਆ ਜੀ ਐਂ ਕਰਦੇ ਆ ਵਾਹ ਕਰਦੇ ਆ ਬਸ ਐਂ ਸਾਨੂੰ ਖੱਜਲ ਖਵਾਰ ਕਰੀ ਜਾਂਦੇ ਅੱਜ ਕਿਵੇਂ ਹਸਪਤਾਲ ਲੈ ਕੇ ਆਏ ਫਿਰ ਹਸਪਤਾਲ ਜੀ ਅੱਜ ਸਾਡੇ ਨਾਲ ਕੁਝ ਕਿਸਾਨ ਯੂਨੀਅਨਾਂ ਜਥੇਬੰਦੀਆਂ ਕੁਝ ਪੱਤਰਕਾਰ ਵੀਰਾਂ ਨੇ ਸਾਡਾ ਸਾਥ ਦਿੱਤਾ ਜਿੰਨਾਂ ਤੋਂ ਕਬਰ ਆ ਕੇ ਪੁਲਿਸ ਨੇ ਸਾਨੂੰ ਕਿਹਾ ਵੀ ਚਲੋ ਮੈਡੀਕਲ ਕਰਾਓ ਬੱਚੀ ਦਾ ਤੇ ਹੁਣ ਆ ਲੈ ਕੇ ਆਏ ਹਸਪਤਾਲ ਦੇ ਵਿੱਚ ਜੀ ਤੇ ਕਹਿੰਦੇ ਅਸੀਂ ਕਾਰਵਾਈ ਕਰਦੇ ਹਾਂ ਕਿਵੇਂ ਤੁਸੀਂ ਦੱਸ ਰਹੇ ਹੋ ਵੀ ਸਨੈਪਟੈਨ ਤੇ ਭੋਲੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਨੇ ਸਰ ਇਹਨਾਂ ਦੀ ਆਈਡੀਆਂ ਬਣੀਆਂ ਹੋਈਆਂ ਜੀ ਇੱਕ ਮੰਨ ਲਓ ਬੀਨਾ ਰਾਣੀ ਆ ਨਾਲ ਇੱਕ ਰਿਤੂ ਰਾਣੀ ਆ ਇਹ ਸਾਰਿਆਂ گرو ਬਣਾਇਆ ਹੋਇਆ ਇਹਨਾਂ ਨੇ ਜੀ ਸਮਝ ਗਏ ਜੀ ਉਹ گرو ਦੇ ਵਿੱਚ ਬਹੁਤ ਬਹੁਤ ਮੰਨ ਲਓ ਵੱਡੇ ਵੱਡੇ ਬੰਦੇ ਸ਼ਾਮਿਲ ਨੇ ਇਸ ਕੰਮ ਦੇ ਵਿੱਚ ਜੀ ਤੇ ਮੰਨ ਲਓ ਹੁਣ ਸਾਨੂੰ ਕਹਿੰਦੇ ਬਹੁਤ ਬੰਦੇ ਧਮਕੀਆਂ ਦਿਵਾ ਰਹੇ ਨੇ ਜੀ ਤੁਹਾਡੇ ਬੱਚੇ ਨੂੰ ਤਜਾਬ ਛਿਟਾ ਦਾਂਗੇ ਇਹ ਕਰ ਦਾਂਗੇ ਅਸੀਂ ਇਹ ਵਾਈਟਾਂ ਵੀ ਪੁਲਿਸ ਨੂੰ ਦਿੱਤੀਆਂ ਜੀ ਮੰਨ ਲਓ ਸਾਰੀਆਂ ਚੀਜ਼ਾਂ ਵੀਡੀਓ ਵੀ ਪੁਲਿਸ ਕੋਲੇ ਪੇਸ਼ ਕਰੀ ਵੀ ਸਾਨੂੰ ਧਮਕੀਆਂ ਦੇ ਰਹੇ ਨੇ ਵੱਡੇ ਵੱਡੇ ਬੰਦੇ ਗੁੰਡੇ ਲੋਕ ਸਾਨੂੰ ਧਮਕੀਆਂ ਦਿੰਦੇ ਜੀ ਫੋਨ ਆ ਰਹੇ ਨੇ ਰਿਕਾਰਡਿੰਗਾਂ ਸੁਣਾਤੀਆਂ ਜੀ ਪੁਲਿਸ ਨੂੰ ਵੀ ਸਾਨੂੰ ਧਮਕੀਆਂ ਵੀ ਮਿਲ ਰਹੀਆਂ ਜੀ ਕੀ ਮੰਗ ਕਰਦੇ ਹੁਣ ਸਰ ਮੈਨੂੰ ਇਨਸਾਫ ਦੀ ਮੰਗ ਕਰਦਾਂ ਮੇਰੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਐ ਜਾਂ ਕੋਈ ਕਿਸੇ ਹੋਰ ਦੀ ਮੰਗ ਕਰ ਦਈ ਕੋਈ ਰੋਣਾ ਨਹੀਂ ਕੋਈ ਰੋਣਾ ਤੁਸੀਂ ਕਿਉਂ ਨਹੀਂ ਹੁਣ ਤੱਕ ਤੁਹਾਨੂੰ ਇਨਸਾਰ ਮਿਲਿਆ ਸਰ ਇਹਦੇ ਵਿੱਚ ਬਹੁਤ ਰਸੂਕਦਾਰ ਬਹੁਤ ਬਹੁਤ ਵੱਡੇ ਵੱਡੇ ਬੰਦੇ ਵਿੱਚ ਮਿਲੇ ਹੋਏ ਆ ਜੀ ਵਿੱਚ ਫੋਨ ਕਰ ਰਿਹਾ ਚਾ ਪਾਸ਼ਾ ਪਾ ਰਹੇ ਆ ਜੀ ਕਿਸੇ ਨੂੰ ਵੀ ਕਿਸੇ ਦੀ ਬੇਟੀ ਟੀ ਦਾ ਦਰਦ ਨਹੀਂ ਹੈ ਜੀ ਅੱਜ ਸਾਨੂੰ ਇੱਕ ਪਲਾਹ ਮਿਲੀ ਜੀ ਕਿ ਇੱਕ ਮੈਂ ਲੋਲ ਕੁਇਕਲ ਕੁਲਰ ਤੁਣਾ ਲੈ ਹੀ ਪੋਇਆ ਤਾਂ ਉਹਦੇ ਪ੍ਰਤਾਪੀ ਬਿਆਨ ਤੇ ਅਥੀਮਕਰਮਾ ਨੰਬਰ 650 ਕਮਿਟੀ ਆਖਰੀ ਦਰਜ ਕਰਕੇ ਅ ਤਫ਼ਤੀਸ਼ ਹੋ ਬਤੀ ਜਾਂਦੀ ਹੈ ਜੇ ਜੋ ਡਾਕਟਰ ਲੜਕੀ ਦਾ ਮੈਡੀਕਲ ਵੀ ਕਰਵਾਇਆ ਗਿਆ ਤੇ ਦੋਸ਼ੀ ਪੰਜ ਦੋਸ਼ੀਆਂ ਦੇ ਖਾਮ ਕਰਨਾ ਜੋ ਹੈ ਜਿਨ੍ਹਾਂ ਦੀ ਤਲਾਸ਼ جاری ਹੈ ਜਿਨ੍ਹਾਂ ਵਿੱਚੋਂ ਤਿੰਨ ਦੋਸ਼ੀ ਮੜਲੇ ਦੋਸ਼ੀ ਤਲਾਸ਼ جاری ਹੈ ਬਾਕੀ ਤਿੰਨ ਦੀ ਜਰਮ ਸਰ ਇਹਦੇ ਵਿੱਚ ਕੋਈ ਔਰਤਾਂ ਵੀ ਸ਼ਾਮਲ ਨਹੀਂ ਹਾਂ ਕੋਈ ਔਰਤਾਂ ਸ਼ਾਮਲ ਨਹੀਂ ਪਰ ਕਈ ਜਿਹੜੀਆਂ ਧਰਾਮਾਂ ਲੱਗੀਆਂ ਨੇ ਜਿਹਦੇ ਰਹੀਏ ਨੇ ਸਰ ਇਹ ਜਾਉਂਡ ਤੇ ਪਹਿਣ ਇੱਕ ਪਾਸਪੋਰਟ Ich glaube, wir werden